ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਹੋਇਆ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ, ਮੈਂ ਸਬਜ਼ੀ ਮੰਡੀ 'ਚ ਫੜੀ ਲਾਨਾ। ਅੱਜ ਸਵੇਰੇ ਨਾ ਚਾਰ ਵਜੇ ਮੈਂ ਘਰੋਂ ਤੁਰਿਆ ਤੇ ਚੌਂਕ ਦੇ ਵਿੱਚ ਨਾ ਮੈਨੂੰ ਚਾਰ, ਮੈਨੂੰ ਲੱਗਦਾ ਲੁਟੇਰੇ ਸੀਗੇ ਜੀ, ਉਹ ਪੱਕੇ ਲੁਟੇਰੇ ਹੀ ਸੀਗੇ। ਚਾਰ ਜਣਿਆਂ ਨੇ ਨਾ ਮੇਰੇ ਮੂਹਰੇ ਮੋਟਰਸਾਈਕਲ ਲਾਉਣ ਦੀ ਕੋਸ਼ਿਸ਼ ਕੀਤੀ, ਉਤਰਨ ਲੱਗੇ। ਉਹ ਉਤਰਨ ਲੱਗੇ, ਮੈਂ ਮੋੜ ਕੇ ਗਲੀ 'ਚ ਆਪਣੀ ਐਕਟਿਵਾ ਗਲੀ 'ਚ ਮੋੜ ਲਈ ਸਰ। ਗਲੀ 'ਚ ਮੋੜ ਕੇ ਮੈਂ ਦੋ ਤਿੰਨ ਘਰ ਛੱਡ ਕੇ ਗੇਟ ਖੜਕਾਉਣ ਲੱਗ ਗਿਆ ਜੀ। ਐਨੇ ਉਹਨਾਂ ਨੇ ਦੇਖਿਆ ਨਾ ਗੇਟ ਖੜਕਾ ਰਿਹਾ, ਉਹ ਭਜਾ ਕੇ ਲੈ ਗਏ ਮੋਟਰਸਾਈਕਲ ਸਰ। ਤੇ ਵਾਰਦਾਤਾਂ ਬਹੁਤ ਵੱਧ ਰਹੀਆਂ ਨੇ ਜੀ। ਪਰਸੋਂ ਚੌਥੇ ਮੇਰੇ ਬੇਟੇ ਨੂੰ ਵੀ ਮਿਲੇ ਨੇ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਬੁਲਟ ਭਜਾ ਲਿਆ ਮੇਰੇ ਬੇਟੇ ਨੇ। ਉਸ ਤੋਂ ਪਹਿਲਾਂ ਇੱਕ ਸਾਡਾ ਗਾਹਕ ਹੈ ਜੀ, ਉਹ ਵੀ ਦੱਸ ਕੇ ਗਿਆ ਸਾਨੂੰ, ਕਹਿੰਦਾ ਮੈਂ ਆ ਰਿਹਾ ਸੀ ਇਕੱਲਾ, ਮੇਰੇ ਤੋਂ ਮੋਬਾਈਲ ਵੀ ਖੋਹ ਲਿਆ, ਇੱਕੀ ਬਾਈ ਸੌ ਰੁਪਏ ਜੀ ਕਹਿੰਦੇ ਉਹ ਵੀ ਖੋਹ ਲਏ। ਇੱਕ ਸਾਡਾ ਆੜਤੀ ਭਰਾ ਹੈ ਜੀ ਗੰਜੀ, ਸਾਡੇ ਏਰੀਏ 'ਚ ਰਹਿੰਦਾ ਹੈ, ਉਹ ਪਰਸੋਂ ਚੌਥੇ ਵਿਚਾਰਾ ਰੋਈ ਜਾਂਦਾ ਸੀ, ਕਹਿੰਦਾ ਮੈਂ ਆ ਰਿਹਾ ਸੀ, ਸੱਤ ਜਣਿਆਂ ਨੇ ਕਹਿੰਦਾ ਮੈਨੂੰ ਘੇਰ ਲਿਆ, ਮੈਨੂੰ ਕਹਿੰਦੇ ਵੀ ਜੋ ਕੁਝ ਵੀ ਹੈ ਗੰਜੀ ਕਹਿੰਦਾ ਵੀ ਦੇ ਦੇ। ਗੰਜੀ ਤੋਂ ਸਾਰਾ ਕੁਝ ਖੋਹ ਲਿਆ ਜੀ, ਉਹਨਾਂ ਤੋਂ ਮੋਬਾਈਲ ਲੈ ਲਿਆ ਜੀ, ਪੰਦਰਾਂ ਹਜ਼ਾਰ ਰੁਪਏ ਵੀ ਖੋਹ ਲਿਆ। ਤੇ ਪ੍ਰਸ਼ਾਸਨ ਅੱਗੇ ਸਾਡੀ ਹੁਣ ਇਹੀ ਬੇਨਤੀ ਹੈ ਜੀ, ਉੱਥੇ ਗਸ਼ਤ ਵਧਾਈ ਜਾਵੇ, ਉੱਥੇ ਮੁਲਾਜ਼ਮਾਂ ਨੂੰ ਖੜਾਇਆ ਜਾਵੇ।
ਕਿੰਨੇ ਵਜੇ ਦਾ ਟਾਈਮ ਸੀਗਾ?
ਇਹ ਸਰ ਚਾਰ ਵਜੇ ਦਾ ਟਾਈਮ ਸੀਗਾ ਜੀ ਅੱਜ ਸਵੇਰੇ।
ਇਲਾਕਾ ਕਿਹੜਾ ਸੀ?
ਇਲਾਕਾ ਸਰ ਨਰਵਾਣਾ ਰੋਡ, ਭਗਤ ਸਿੰਘ ਨਗਰ, ਗਲੀ ਨੰਬਰ ਦੋ ਕੋਲੇ, ਦੋ ਕੋਲੇ ਗਲੀ ਨੰਬਰ ਚੌਂਕ ਦੇ ਨੇੜੇ। ਹਾਂਜੀ ਸਰ, ਉੱਥੇ ਉੱਥੇ ਗੁੱਗਾ ਮੇੜੀ ਕੋਲੇ ਹਨੇਰਾ ਹੁੰਦਾ ਹੈ, ਉੱਥੇ ਕਾਫੀ ਲੁੱਟ ਖੋਹ ਹੁੰਦੀ ਹੈ। ਪਟਿਆਲਾ ਫਾਟਕ ਤੇ ਉੱਥੇ ਖੜੇ ਹੁੰਦੇ ਨੇ ਲੁਟੇਰੇ, ਉੱਥੇ ਲੁੱਟ ਖੋਹ ਬਹੁਤ ਹੁੰਦੀ ਹੈ ਸਰ। ਅੱਜ ਤਾਂ ਮੇਰੀ ਜਾਨ ਵੀ ਬਚ ਗਈ ਤੇ ਮਾਲ ਵੀ ਬਚ ਗਿਆ ਸਰ। ਉਹਨਾਂ ਦੇ ਕੋਲ ਹਥਿਆਰ ਵੀ ਸੀਗੇ। ਇੱਕ ਮੋਟਰਸਾਈਕਲ ਤੇ ਚਾਰ ਜਣੇ ਸੀਗੇ ਸਰ। ਉਹ ਮੋਟਰਸਾਈਕਲ ਮੈਂ ਦੋ ਤਿੰਨ ਸੈਕਿੰਡ ਵਾਸਤੇ ਦੇਖਿਆ ਨਾ, ਅੱਗੇ ਪਿੱਛੇ ਕੋਈ ਨੰਬਰ ਨਹੀਂ ਸੀ ਉਹਨਾਂ ਦੇ ਜਦੋਂ ਜਾ ਰਹੇ ਸੀ ਉਹ, ਤੇ ਉਹਨਾਂ ਦੇ ਕੋਲ ਹਥਿਆਰ ਵੀ ਸੀਗੇ ਜੀ। ਪਤਲੇ ਪਤਲੇ ਮੁੰਡੇ, ਇੱਕੋ ਇੱਕੋ ਮੋਟਰਸਾਈਕਲ ਤੇ ਚਾਰ ਜਣੇ ਬੈਠੇ ਸੀ ਸਾਰੇ।
ਕੀ ਹੋਣਾ ਚਾਹੀਦਾ, ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਸਾਡੀ ਜਾਨ ਦੀ ਵੀ ਰੱਖਿਆ ਕੀਤੀ ਜਾਵੇ ਤੇ ਮਾਲ ਦੀ ਵੀ ਜੀ। ਸਰ ਸਾਡੇ ਕੋਲ ਸਵੇਰੇ ਕੋਈ ਦੋ ਹਜ਼ਾਰ ਪੰਜ ਹਜ਼ਾਰ ਜੇਬ 'ਚ ਵੀ ਹੁੰਦਾ, ਮੋਬਾਈਲ ਵੀ ਹੁੰਦਾ ਹੈ ਤੇ ਐਕਟਿਵਾ ਵਗੈਰਾ ਵੀ ਸਾਡੇ ਕੋਲ ਹੁੰਦੇ ਆ। ਉਹਨਾਂ ਦੇ ਕੋਲ ਹਥਿਆਰ ਹੁੰਦੇ ਆ, ਉਹਨਾਂ ਦਾ ਪਤਾ ਹੀ ਨਹੀਂ ਨਸ਼ੇ ਦੇ ਵਿੱਚ ਕਿੱਥੇ ਕੀ ਮਾਰਨ, ਕਿਹੜੀ ਸੱਟ ਮਾਰਨ। ਸਾਨੂੰ ਪੂਰਾ ਖਤਰਾ ਹੈ ਜੀ ਉਹਨਾਂ ਦਾ। ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਉਹਨਾਂ ਤੇ ਨੱਥ ਪਾਈ ਜਾਵੇ, ਉਹਨਾਂ ਲੁਟੇਰਿਆਂ ਨੂੰ ਫੜਿਆ ਜਾਵੇ। ਇਹ ਕੋਈ ਤਿੰਨ ਤੋਂ ਚਾਰ ਪੰਜ ਵਜੇ ਦੇ ਵਿੱਚ ਵਿੱਚ ਕਾਂਡ ਕਰਦੇ ਨੇ ਜੀ।
ਸਵੇਰੇ?
ਸਵੇਰੇ ਜੀ ਸਰ, ਹਾਂਜੀ, ਸਵੇਰੇ ਤਿੰਨ ਵਜੇ।
ਸਬਜ਼ੀ ਵੇਚਣ ਜਾਂ ਖਰੀਦਣ ਆਉਂਦੇ ਆ ਇੱਥੇ ਤੇ ਉਹਨਾਂ ਕੋਲ ਤਾਂ ਲਗਭਗ ਥੋੜੇ ਬਹੁਤੇ ਪੈਸੇ ਹੁੰਦੇ ਆ।
ਹਾਂਜੀ ਹਾਂਜੀ, ਸਾਡੇ ਸਾਰੇ ਬੰਦਿਆਂ ਕੋਲ ਇੱਥੇ ਉਸ ਏਰੀਆ ਦੇ ਘੱਟੋ ਘੱਟ ਸੌ ਬੰਦਾ ਆਉਂਦਾ ਹੈ ਜੀ। ਉਹਨਾਂ ਕੋਲ ਸਾਰਿਆਂ ਕੋਲ ਥੋੜੇ ਬਹੁਤ ਪੈਸੇ ਤੇ ਮੋਬਾਈਲ ਤੇ ਆਪਣਾ ਵਹੀਕਲ ਵਗੈਰਾ ਹੁੰਦਾ, ਉਹ ਖੋਹਣ ਦੀ ਕੋਸ਼ਿਸ਼ ਕਰਦੇ ਆ ਜੀ।
ਤੇ ਤੁਸੀਂ ਕੋਈ ਕੰਪਲੇਂਟ ਕੀਤੀ ਹੈ?
ਕੰਪਲੇਂਟ ਆ ਸਵੇਰ ਦੀ ਗੱਲ ਹੈ ਜੀ, ਫਿਰ ਮੈਂ ਮੰਡੀ ਆ ਗਿਆ, ਹੁਣ ਮੈਂ ਜਾਊਂਗਾ ਜੀ ਵਰਧਮਾਨ ਚੌਕੀ, ਸਾਨੂੰ ਲੱਗਦੇ ਆ ਚਾਰ ਸਾਹਿਬ ਨੂੰ ਬੇਨਤੀ ਕਰਾਂਗੇ ਜੀ, ਜਾਊਂਗਾ ਜ਼ਰੂਰ।
ਹਾਂਜੀ
ਮੇਰਾ ਨਾਮ ਹਿਮਾਂਸ਼ੂ ਹੈ ਜੀ। ਤੇ ਅੱਜ ਤੋਂ ਤਿੰਨ ਦਿਨ ਪਹਿਲਾਂ ਜੀ ਆਹ ਰਾਮਬਾਗ ਦੇ ਮੋੜ ਤੇ ਜੀ ਇਹ ਡੇਲੀ ਵਾਰਤਾਲਾਪ ਹੋ ਰਹੀ ਹੈਗੀ ਜੀ।
ਹਾਂਜੀ, ਕੀ ਗੱਲਬਾਤ ਹੋਈ?
ਪੰਜ ਛੇ ਮੁੰਡੇ ਹੁੰਦੇ ਹੈਗੇ ਜਿਹੜੇ ਕਿ ਮੇਰੇ ਚਾਚੇ ਨਾਲ ਬਈ ਉਹਨਾਂ ਨੇ ਪੰਦਰਾਂ ਹਜ਼ਾਰ ਰੁਪਇਆ ਖੋਇਆ ਹੈਗਾ ਤੇ ਉਹਨਾਂ ਨੂੰ ਸੱਟਾਂ ਫੇਟਾਂ ਵੀ ਮਾਰੀਆਂ ਹੈਗੀਆਂ, ਤੇ ਡੇਲੀ ਵਾਂਗੂ ਹੀ ਵਾਰਤਾਲਾਪ ਹੋ ਰਹੀ ਹੈ ਜੀ ਇਹ। ਇਸ ਤੇ ਕੋਈ ਨੱਥ ਨਹੀਂ ਪਾਈ ਜਾ ਰਹੀ। ਮੇਰੀ ਸਰਕਾਰ ਨੂੰ ਅਪੀਲ ਹੈ ਜੀ, ਇਸ ਤੇ ਕੋਈ ਐਕਸ਼ਨ ਲਿੱਤਾ ਜਾਵੇ ਇਸ ਚੀਜ਼ ਵਾਸਤੇ। Thank you.
ਬੰਦਾ ਇਹ ਜਦੋਂ ਲੁੱਟਿਆ ਸੀ, ਨਾਲ ਸੀ ਉਦੋਂ?
ਜਦੋਂ ਨਹੀਂ, ਉਹ ਪਹਿਲਾਂ ਲੁੱਟ ਚੁੱਕੇ ਸੀਗੇ, ਬਾਅਦ ਵਿੱਚ ਮੈਂ ਆਇਆ ਤੇ ਉਧਰ ਦੋ ਇੱਧਰ ਭੱਜੇ, ਭੱਜਦੇ ਜ਼ਰੂਰ ਦੇਖਿਆ ਜੀ ਮੈਂ। ਹਾਂਜੀ ਹਾਂਜੀ।
ਬਾਹਰੋਂ।
ਹਾਂਜੀ, ਉਹਨਾਂ ਕੋਲੇ ਵੀ ਕਾਪੇ ਹੁੰਦੇ ਹੈਗੇ ਜੀ। ਆਹ ਕਾਪੇ ਹੀ ਦੇਖੇ ਹੈਗੇ ਜੀ ਮੈਂ ਤਾਂ, ਟੰਬੇ ਕਾਪੇ।
ਕਿੰਨੇ ਕੁ ਜਾਣੇ ਹੁੰਦੇ ਨੇ?
ਛੇ ਮੁੰਡੇ ਹੁੰਦੇ ਜੀ, ਦੋ ਵਹੀਕਲਾਂ ਦੇ।
ਕਿਹੜਾ ਏਰੀਆ ਕਿਹੜਾ?
ਇਹ ਰਾਮਬਾਗ ਦੇ ਰਾਮਬਾਗ ਦੇ ਅੱਗੇ ਜੀ। ਹਾਂਜੀ।
ਟਾਈਮਿੰਗ ਟਾਈਮ ਕੀ ਸੀ ਉਦੋਂ?
ਟਾਈਮਿੰਗ ਆਹੀ ਹੁੰਦਾ ਜੀ ਸਾਢੇ ਤਿੰਨ ਤੋਂ ਚਾਰ ਵਜੇ ਤੱਕ ਜੀ।
ਸਵੇਰੇ ਦਾ?
ਹਾਂਜੀ, ਮਾਰਨਿੰਗ ਦਾ ਜੀ।
ਅੱਛਾ, ਪਹਿਲਾਂ ਵੀ ਕਦੇ ਹੋਈ ਹੈ?
ਪਹਿਲੇ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਹੁੰਦੀ ਸੀ ਜੀ, ਵਿਚਾਲੇ ਇਹ ਖਤਮ ਹੋ ਗਏ ਸੀ, ਹੁਣ ਫਿਰ ਰੈਗੂਲਰ ਸ਼ੁਰੂ ਹੋ ਗਏ ਜੀ। ਹਾਂਜੀ।
ਇਕੱਲੇ ਬੰਦੇ ਨੂੰ ਘੇਰਦੇ?
ਇਕੱਲੇ ਬੰਦੇ ਨੂੰ ਜੀ, ਜਿਹੜਾ ਇਕੱਲਾ ਬੰਦਾ ਜਾ ਰਿਹਾ ਉਹਨੂੰ ਹੀ ਘੇਰਿਆ ਜਾਂਦਾ ਹੈ।
ਹਾਂਜੀ ਪ੍ਰਧਾਨ, ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਹਰਮਨਪਾਲ ਸਿੰਘ ਸਿੱਧੂ ਹੈ ਜੀ, ਮੈਂ ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਹਾਂ। ਸਾਡੇ ਕੁਝ ਆੜ੍ਹਤੀਆਂ ਨਾਲ ਬਹੁਤ ਬਹੁਤ ਜ਼ਿਆਦਾ ਦੁਕਾਨਦਾਰਾਂ ਨਾਲ ਸਵੇਰ ਸਵੇਰ ਬਹੁਤ ਵਾਰਦਾਤਾਂ ਹੋ ਗਈਆਂ ਜੀ। ਰੇਹੜੀਆਂ ਵਾਲੇ ਵਿਚਾਰੇ ਗਰੀਬ ਬੰਦੇ ਆਉਂਦੇ ਆ, ਉਹ ਲੁੱਟੇ ਜਾਂਦੇ ਆ ਜੀ ਤੜਕੇ ਤੜਕੇ, ਜਾਂ ਕੋਈ ਕੱਲਾ ਆੜ੍ਹਤੀ ਆਉਂਦਾ ਜੀ, ਆੜ੍ਹਤੀਏ ਨੂੰ ਸਵੇਰ ਕੈਸ਼ ਲੈ ਕੇ ਆਉਣਾ ਪੈਂਦਾ ਜੀ, ਵੀ ਸਵੇਰ ਮੰਡੀ ਦੀ ਪੇਮੈਂਟਾਂ ਕਰਨੀਆਂ ਹੁੰਦੀਆਂ ਜੀ, ਉਹ ਲੁੱਟੇ ਜਾਂਦੇ ਆ ਜੀ। ਪੰਦਰਾਂ ਹਜ਼ਾਰ ਰੁਪਏ ਤੋਂ ਪਹਿਲਾਂ ਬੰਦੇ ਤੋਂ ਆਪਣੇ ਤੋਂ ਲੁੱਟਿਆ ਗਿਆ ਜੀ, ਸਬਜ਼ੀ ਮੰਡੀ ਦਾ ਆੜ੍ਹਤੀਆ ਸੀਗਾ ਜੀ ਉਹ। ਅੱਜ ਸਾਡੇ ਜਰਨੈਲ ਸਿੰਘ ਨੇ ਫੜੀ ਯੂਨੀਅਨ ਦੇ, ਉਹਨਾਂ ਤੋਂ ਉਹ ਮਗਰ ਪੈ ਗਏ ਜੀ। ਚਲੋ ਕਿਸਮਤ ਚੰਗੀ ਸੀ, ਉਹਦਾ ਬਚਾਅ ਹੋ ਗਿਆ। ਇੱਕ ਗੁਰਮੇਲ ਸਿੰਘ ਆ ਸਾਡੇ ਲਾਉਂਦੇ ਆ ਅੱਡਾ, ਉਹਦੇ ਨਾਲ ਇਹ ਪਹਿਲਾਂ ਵਾਰਦਾਤ ਹੋ ਗਈ। ਕੁਛ ਹੱਦ ਤੱਕ ਬਚਾਅ ਹੋ ਜਾਂਦਾ, ਪਰ ਕਈ ਵਾਰੀ ਲੁੱਟੇ ਵੀ ਜਾਂਦੇ ਆ। ਪਰ ਉਹਨਾਂ ਕੋਲੇ ਨਜਾਇਜ਼ ਹਥਿਆਰ, ਕਾਪੇ ਵਗੈਰਾ ਹੁੰਦੇ ਆ ਜੀ, ਜਿਵੇਂ ਉਹਨਾਂ ਨੇ ਦੱਸਿਆ ਜੀ, ਤੇ ਕਿਸੇ ਦੇ ਸੱਟ ਮੇਰੇ ਮਾਰ ਕੇ ਜਾ ਵੜਨਗੇ ਜੀ, ਕੌਣ ਜ਼ਿੰਮੇਵਾਰ ਹੈ ਉਸ ਚੀਜ਼ ਦਾ? ਕਿਸੇ ਦਾ ਘਰ ਪੱਟਿਆ ਜਾਊਗਾ ਜੀ।
ਨਹੀਂ, ਕੋਈ ਕੰਪਲੇਂਟ ਵਗੈਰਾ ਕੀਤੀ ਜਾਂਦੀ ਹੈ?
ਤੇ ਪਹਿਲਾਂ ਕੁਛ ਚਿਰ ਪਹਿਲਾਂ ਕੰਪਲੇਂਟਾਂ ਕੀਤੀਆਂ ਸੀ, ਹੁਣ ਨਹੀਂ ਕੀਤੀ ਜੀ ਕੰਪਲੇਂਟ ਕੋਈ। ਬਾਕੀ ਉਹਨਾਂ ਨੂੰ ਪਤਾ ਕਰਾਂਗੇ ਕਿ ਉਹਨਾਂ ਨੇ ਕੀਤੀ ਹੈ ਕਿ ਨਹੀਂ ਕੀਤੀ, ਪਰ ਪੁਲਿਸ ਨੂੰ ਉਸ ਤੇ ਵੈਸੇ ਗਸ਼ਤ ਲਾ ਦੇਣੀ ਚਾਹੀਦੀ ਹੈ, ਕਿਉਂਕਿ ਸਵੇਰ ਸਾਢੇ ਤਿੰਨ ਵਜੇ ਸਬਜ਼ੀ ਮੰਡੀ ਵਾਲੇ ਜ਼ਿਆਦੇ ਹੈ ਕੰਮ ਹੈ, ਸਬਜ਼ੀ ਮੰਡੀ ਵਾਲੇ ਬੰਦਿਆਂ ਨਹੀਂ ਆਉਣਾ ਹੁੰਦਾ, ਆਸੇ ਪਾਸੇ ਰੇਹੜੀਆਂ ਵਾਲੇ ਨੇ ਜਾਂ ਕਿਸੇ ਨੇ ਵੀ। ਉਹ ਸਵੇਰ ਜੇ ਦੋ ਅ, ਮੁਲਾਜ਼ਮ ਮੋਟਰਸਾਈਕਲਾਂ ਤੇ ਗੇੜੇ ਗੂੜੇ ਉੱਥੇ ਦੇ ਦੇਣ ਆਪਦੀ, ਤਾਂ ਠੀਕ ਰਹੂਗਾ, ਕੁਛ ਹੱਦ ਤੱਕ ਬਚਾਅ ਹੋ ਜਾਊਗਾ।
ਕਿਹੜੇ ਇਲਾਕੇ ਤੋਂ ਜਿੰਨੇ ਗਸ਼ਤ ਚਾਹੀਦੀ, ਇੱਥੇ ਇਕੱਲੇ ਬੰਦੇ ਨੂੰ ਖਤਰਾ ਹੈ?
ਨਹੀਂ, ਸਬਜ਼ੀ ਮੰਡੀ ਤੇ ਤਾਂ ਚਾਰ ਚੁਫੇਰੇ ਚਾਹੀਦੀ ਹੈ ਜੀ, ਪਰ ਜ਼ਿਆਦਾਤਰ ਜਿਹਨੂੰ ਫਾਟਕਾਂ ਕੰਨੀਓਂ ਇੱਧਰੋਂ ਆਉਂਦੇ ਆ ਜੀ, ਪਟਿਆਲਾ ਫਾਟਕ ਵਗੈਰਾ ਆਉਂਦੇ ਆ ਜੀ ਇੱਧਰੋਂ, ਇੱਧਰ ਵੀ ਇੱਧਰ ਤਾਂ ਜ਼ਰੂਰੀ ਹੈ ਜੀ।
ਮੈਂ ਮਹਿੰਦਰ ਕੁਮਾਰ, ਸਰਪ੍ਰਸਤ ਆੜ੍ਹਤੀ ਐਸੋਸੀਏਸ਼ਨ ਸਬਜ਼ੀ ਮੰਡੀ ਬਠਿੰਡਾ। ਦੇਖੋ, ਸਬਜ਼ੀ ਮੰਡੀ ਦੇ ਵਿੱਚ ਰੋਜ਼ ਦਾ ਤਿੰਨ ਤੋਂ ਚਾਰ ਹਜ਼ਾਰ ਬੰਦੇ ਦਾ ਆਣਾ ਜਾਣਾ ਮੰਡੀ 'ਚ ਬਣਿਆ ਰਹਿੰਦਾ ਹੈ। ਔਰ ਜਿਹੜੇ ਮੰਡੀ ਦੇ ਵਿੱਚ ਹੁਣ ਪੁਲ ਬਣ ਰਿਹਾ ਮੁਲਤਾਨੀਆ ਰੋਡ ਵਾਲਾ, ਉਹ ਪੁਲ ਬਣਨ ਕਰਕੇ ਵੀ ਕਈ ਜਗ੍ਹਾ ਮਿੱਟੀ ਦੇ ਢੇਰ ਨੇ, ਕਈ ਜਗ੍ਹਾ ਕੁਛ ਹੈ, ਉਹਦੇ ਕਰਕੇ ਜਿਹੜੇ ਆ ਜਿਹੜੇ ਲੁਟੇਰੇ, ਚੋਰ ਤੁਰੇ ਫਿਰਦੇ, ਨਸ਼ੇੜੀ, ਇਹ ਜਦੋਂ ਵੀ ਸਾਡੇ ਮੰਡੀ ਵਾਲੇ ਕੋਈ ਵੀ ਲੇਬਰ ਟਾਈਪ ਜਾਂ ਰੇਹੜੀ ਵਾਲੇ ਜਾਂ ਕੋਈ ਵੀ ਦੁਕਾਨਦਾਰ ਆਉਂਦਾ ਹੈ, ਉਹ ਰਸਤੇ ਘੇਰ ਘੁਰ ਕੇ ਲੁੱਟਦੇ ਹੈ, ਕੁੱਟਦੇ ਹੈ ਔਰ ਜੋ ਬਸ ਪਈ ਕਰਦੇ ਹੈ। ਅਸੀਂ ਇਹ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ। ਵੈਸੇ ਤਾਂ ਜਿਹੜੇ ਸਾਡੇ ਚੌਕੀ ਇੰਚਾਰਜ ਹੈ, ਇਹ ਵੀ ਬਹੁਤ ਵਧੀਆ ਬੰਦੇ, ਮੰਡੀ ਦੀ ਗੱਲ ਤਾਂ ਸੁਣਦੇ ਨਾਲ ਦੀ ਨਾਲ ਹੀ, ਪਰ ਜਿਹੜੀ ਰਾਤ ਨੂੰ ਵਾਰਦਾਤ ਹੁੰਦੀਆਂ ਹੈ, ਉਹ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਪੀਸੀਆਰ ਦੀ ਡਿਊਟੀ ਹੈ ਇੱਥੇ, ਪੀਸੀਆਰ ਦੀ ਡਿਊਟੀ ਨੂੰ ਸਟ੍ਰਿਕਟਲੀ ਕਿਹਾ ਜਾਵੇ ਕਿ ਸਵੇਰੇ ਤਿੰਨ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜਿਹੜਾ ਮੁਲਤਾਨੀਆ ਰੋਡ ਦੇ ਪੁਲ ਤੋਂ ਜਾਂ ਪਟਿਆਲਾ ਪਾੜ ਤੋਂ ਆਲੇ ਦੁਆਲੇ ਗੇੜੇ ਲਾਉਂਦੇ ਰਹਿਣ, ਕਿਉਂਕਿ ਇੱਕ ਵਰਦੀ ਦਾ, ਇੱਕ ਪੁਲਿਸ ਦੇ ਹੂਟਰ ਦਾ ਡਰ ਹੀ ਚੋਰ ਨੂੰ ਬਹੁਤ ਹੁੰਦਾ ਹੈ। ਅਗਰ ਇਹ ਪੀਸੀਆਰ ਵਾਲੇ ਚੱਕਰ ਮਾਰਦੇ ਰਹਿਣਗੇ ਤਾਂ ਚੋਰ ਆਪਣੇ ਆਪ ਪਰੇ ਹੋ ਜਾਣਗੇ। ਇਹੀ ਬੇਨਤੀ ਕਰਦੇ ਆ ਪ੍ਰਸ਼ਾਸਨ ਅੱਗੇ ਵੀ ਪੀਸੀਆਰ ਦੀ ਡਿਊਟੀ ਇੱਧਰ ਜ਼ਰੂਰ ਲਾਈ ਜਾਵੇ।